ਤੁਹਾਡੀ ਭਲੀ ਖਲਾਰ ਓਏ।
ਹੜ ਪੀੜਤਾਂ ਲਈ ਲੰਗਰ ਲੈ ਕੇ ਆਏ ਸੀ ਤੇ ਵਿਚਾਰੇ ਆਪ ਫਸ ਗਏ। ਟਰੈਕਟਰ ਇੱਥੇ ਰੁੜ ਗਿਆ ਇਹਨਾਂ ਦਾ, ਟਰੈਕਟਰ ਇਹਨਾਂ ਦਾ ਘੋਰ ਚ ਪੈ ਗਿਆ ਇੱਥੇ ਬਹੁਤ ਤਗੜਾ। ਅਸੀਂ ਨਾਲੇ ਨੂੰ ਜਾਂਦੇ ਆ ਗੁਜਰਪੁਰੇ ਦੇ ਕੋਲ ਜਿਹੜਾ ਨਵਾਂ ਪੁਲ ਬਣਿਆ ਉਹਦੇ ਥੱਲੇ ਟਰੈਕਟਰ ਡੁੱਬ ਗਿਆ। ਟਰੈਕਟਰ ਲੱਭਣ ਨਹੀਂ ਡਿਆ ਮਾਮਾ। ਆਹ ਉਹ ਛਤੜੀ ਕਿ ਟਰੈਕਟਰ ਆ?
ਨਹੀਂ ਨਹੀਂ, ਉਦਾਂ ਹੀ ਆ। ਓ ਬਾਊ ਓਏ, ਤੁਸੀਂ ਵੀ ਆਓ, ਤੁਸੀਂ ਵੀ ਆਓ, ਆਓ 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 ਆਓ, ਸਾਰੇ ਆਓ।
ਉਹ ਭਾ ਭਾ ਆ ਗਿਆ ਨਾ ਇਹਨਾਂ ਮੁੰਡਿਆਂ। ਉਹ ਟਰੈਕਟਰ ਬਾਅਦ ਚ ਨਿਕਲ ਜੂਗਾ। ਟਰੈਕਟਰ ਇੱਥੋਂ ਕਿਤੋਂ ਕਰੇਨ ਕਰੂਣ। ਉਹ ਫੋਨ ਕੀਤਾ ਵਾ, ਆਂਦੇ ਟਰੈਕਟਰ ਨਿਕਲ ਜੂ, ਤੁਸੀਂ ਤੇ ਨਿਕਲ ਜਾਓ।
ਰਹਿਣ ਦੋ ਟਰਾਲੀ ਇੱਥੇ ਹੀ।
ਟਰੈਕਟਰ ਲੱਭਣ ਨਹੀਂ ਡਿਆ। ਆਹੋ, ਆਪਾਂ ਕਿੱਦਾਂ ਜਾਣਾ ਜੇ ਵਾਪਸ ਮਾਮਾ? ਬਾਅਦ ਚ।
ਜੀ ਇੱਥੋਂ ਤੱਕ ਛੱਡ ਦੇਣਾ ਨੂੰ।
ਇੱਥੇ ਕੋ ਰਿਆ, ਇੱਥੇ ਕੋ ਰਿਆ।
ਇਹਦਾ ਬੜਾ ਖਤਰਾ ਭੈਣ ਚੋਦ, ਇਹਦੇ ਨਾਲ ਤੇ ਘਰ ਪਿਆ ਡਾਊਨ ਹੋਏ ਨਾ ਵਾ।
ਆ ਵੀ ਡਿੱਗਣ ਦਾ ਖਤਰਾ ਵਾ।
ਧਿਆਨ ਨਾਲ, ਧਿਆਨ ਨਾਲ ਓਏ। ਓਏ ਗੱਡੀ ਲੱਗ ਜਾਣੀ ਉਹਨੂੰ।
ਜਾਣ ਦੇ, ਜਾਣ ਦੇ, ਜਾਣ ਦੇ।
ਚਲੋ ਜਾਣ ਦੋ।
ਹੈ ਨਹੀਂ ਨਾ ਕੋਈ ਵਿੱਚ। ਉਹ ਉਧਰ ਵਾਲੇ ਵੀ ਨਿਕਲ ਗਏ ਆ।
ਓਏ ਹੱਥ ਘੁੱਟ ਕੇ ਪਾ।
ਉਹ ਰੱਸਾ ਵਿਚਾਰਾ ਉੱਥੇ ਰਹਿ ਗਿਆ ਰੱਸਾ ਓਏ।